ਸੁਬਾਹ ਚੱਕੀ ਨਾਲ ਆਟਾ ਪੀਸ ਰਿਹਾ ਸੀਗਾ ਤੇ ਉੱਥੇ ਇਹਦੇ ਤੇ ਹਮਲਾ ਕੀਤਾ ਤੇ ਇਹਦੀ ਕੁੱਟਮਾਰ ਕੀਤੀ।
ਉਹਨਾਂ ਨੇ ਆਖਿਆ ਹੁਣ ਸਾਰ ਚੂੜਿਆਂ ਚਮਿਆਰਾਂ ਤੈਨੂੰ ਅੱਜ ਛੱਡਣਾ ਨਹੀਂ।
ਤੇ ਮੈਨੂੰ ਇਹ ਵੀ ਪਤਾ ਲੱਗਾ ਹੈ ਵੀ ਇਹਨੂੰ ਉੱਥੇ ਕੋਈ ਜਾਤੀ ਸੂਚਕ ਸ਼ਬਦ ਵੀ ਬੋਲੇ ਆ ਉਸ।
ਪੰਚਾਇਤ ਦੇ ਨੁਮਾਇੰਦਾ ਮੈਂਬਰ ਆ ਜੀ, ਇਹਨਾਂ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ ਲੱਗ ਗਈਆਂ ਤੇ ਆਮ ਜਨਤਾ ਦਾ ਫਿਰ ਕੀ ਬਣੂਗਾ?
ਸਾਰਾ ਪਾਸਾ ਕੁੱਟਿਆ ਜੀ, ਇੱਥੋਂ ਲੈ ਕੇ, ਧੌਣ ਤੋਂ ਲੈ ਕੇ ਗਿੱਟੇ ਤੱਕ।
ਅੱਛਾ ਜੀ।
ਇਹ ਐਸਸੀ ਪਰਿਵਾਰ ਨੂੰ ਬਿਲੋਂਗ ਕਰਦਾ ਤੇ ਇਹਦੇ ਕਰਕੇ ਇਹਦੇ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ, ਇਸ ਕਰਕੇ ਉਹਨਾਂ ਦੀ ਜਿਹੜੀ ਹੈਗੀ ਹੈ ਹੈਂਕੜ ਇਹਦੇ ਤੇ ਜ਼ਿਆਦਾ ਜਾਗ ਪਈ।
ਕੀ ਕੀ ਉਹਨਾਂ ਕੋਲੇ ਹਥਿਆਰ ਸੀ, ਕਾਹਦੇ ਨਾਲ ਤੁਹਾਡੀ ਕੁੱਟਮਾਰ ਹੋਈ?
ਉਹਨਾਂ ਕੋਲੇ ਜੀ ਇੱਕ ਸੀਗਾ ਦੂਜਾ ਆਹ ਕੇਸ ਵਾਲਾ, ਇੱਕ ਕਰਚ ਸੀਗਾ।
DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ। ਸੋ ਮੈਂ ਤੁਹਾਡਾ ਆਪਣਾ ਬਿੰਦਰ ਸਹੇਲੇ ਵਾਲਾ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਬੀਹਲੇ ਵਾਲਾ 'ਚ, ਜਿੱਥੇ ਕਿ ਇੱਕ ਠੇਕੇ ਨੂੰ ਚੁਕਾਉਣ ਦੇ ਮਸਲੇ ਨੂੰ ਲੈ ਕੇ ਤੇ ਇੱਕ ਪਰਿਵਾਰ ਦਾ ਮੈਂਬਰ ਆ ਜਿਹੜਾ ਮੌਜੂਦਾ ਪੰਚਾਇਤ ਮੈਂਬਰ ਵੀ ਨੇ, ਗੁਰਜੰਟ ਸਿੰਘ ਪੁੱਤਰ ਦਰਸ਼ਨ ਸਿੰਘ। ਸੋ ਉਹਦੇ ਤੇ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਠੇਕਾ ਹੈ, ਉਹਨਾਂ ਵੱਲੋਂ ਉਹਦੀ ਕੁੱਟਮਾਰ ਕੀਤੀ ਗਈ ਹੈ ਵੀ ਤੁਸੀਂ ਮਤੇ ਤੇ ਦਸਤਖਤ ਕਿਉਂ ਕਰੇ ਹੈ, ਜੋ ਪੰਚਾਇਤ ਨੇ ਮਤਾ ਪਾਇਆ ਹੋਇਆ ਸੀ। ਸੋ ਇਸ ਸਬੰਧ ਚ ਮੌਜੂਦਾ ਪਿੰਡ ਬੀਹਲੇ ਵਾਲਾ ਜ਼ਿਲ੍ਹਾ ਫਰੀਦਕੋਟ ਪਿੰਡ ਦੇ ਜਿਹੜੇ ਸਰਪੰਚ ਸਾਹਿਬ, ਉਹ ਵੀ ਸਾਡੇ ਨਾਲ ਮੌਜੂਦ ਨੇ। ਤੇ ਪਹਿਲਾਂ ਕਰਦੇ ਹਾਂ ਆਪਾਂ ਸਰਪੰਚ ਸਾਹਿਬ ਨਾਲ ਗੱਲ, ਜਿਨ੍ਹਾਂ ਨੇ ਪੰਚਾਇਤ 'ਚ ਬੈਠ ਕੇ ਇਹ ਮਤਾ ਲਿਖਿਆ ਔਰ ਮਤਾ ਪਾਸ ਕਰਿਆ ਤੇ ਉਸ ਤੋਂ ਬਾਅਦ ਮੈਂਬਰਾਂ ਦੇ ਦਸਤਖਤ ਹੋਏ ਆ ਤੇ ਮੈਂਬਰਾਂ ਦੇ ਦਸਤਖਤ ਹੋਣ ਤੋਂ ਬਾਅਦ ਬਾਕੀ ਦੇ ਮੈਂਬਰਾਂ ਨੂੰ ਛੱਡ ਕੇ ਤੇ ਜਿਹੜਾ ਗੁਰਜੰਟ ਸਿੰਘ ਮੈਂਬਰ ਹੈ ਪੁੱਤਰ ਦਰਸ਼ਨ ਸਿੰਘ, ਉਹਦੇ ਤੇ ਦੋਸ਼ੀਆਂ ਵੱਲੋਂ ਹਮਲਾ ਕੀਤਾ ਗਿਆ। ਸੋ ਗੱਲਬਾਤ ਕਰਾਉਣੇ ਆ ਤੁਹਾਡੀ ਸਰਪੰਚ ਸਾਹਿਬ ਨਾਲ, ਇਹਨਾਂ ਨੂੰ ਪੁੱਛਦੇ ਆ ਪੂਰਾ ਕੀ ਮਾਮਲਾ। ਸਰਪੰਚ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਸਰਪੰਚ ਸਾਹਿਬ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹੈ ਰਾਜਵੀਰ ਸਿੰਘ ਸੰਧੂ, ਮੌਜੂਦਾ ਸਰਪੰਚ ਆ ਪਿੰਡ ਬੀਹਲੇ ਵਾਲਾ।
ਸਰਪੰਚ ਸਾਹਿਬ, ਜਿਹੜਾ ਤੁਹਾਡਾ ਪੰਚਾਇਤ ਮੈਂਬਰ ਆ ਗੁਰਜੰਟ ਸਿੰਘ, ਇਹਦੇ ਤੇ ਜਿਹੜਾ ਠੇਕੇ ਨੂੰ ਚੁਕਾਉਣ ਦੇ ਸੰਬੰਧੀ ਦੋਸ਼ੀਆਂ ਵੱਲੋਂ ਹਮਲਾ ਕੀਤਾ ਗਿਆ, ਇਹਦੀ ਕੁੱਟਮਾਰ ਕੀਤੀ ਗਈ ਹੈ, ਇਹਦੇ ਸੱਟਾਂ ਵੱਜੀਆਂ। ਤੇ ਕੀ ਮੰਨ ਲਓ ਤੁਸੀਂ ਜਿਹੜਾ ਇਹ ਮਤਾ ਪਾਇਆ ਸੀ ਤੇ ਬਾਕੀ ਮੈਂਬਰਾਂ ਨੂੰ ਛੱਡ ਕੇ ਜਾਂ ਤੁਹਾਨੂੰ ਛੱਡ ਕੇ ਇਹਦੇ ਤੇ ਕਿਉਂ ਦੋਸ਼ੀਆਂ ਵੱਲੋਂ ਹਮਲਾ ਕੀਤਾ ਗਿਆ?
ਇਸ ਤਰ੍ਹਾਂ ਜੀ, ਜਦੋਂ ਸਾਡੀ ਪੰਚਾਇਤ ਬਣੀ ਸੀਗੀ ਤਾਂ ਅਸੀਂ ਇੱਕ ਮਤਾ ਠੇਕਾ ਚੁਕਾਉਣ ਵਾਸਤੇ ਪਾਇਆ ਸੀ, ਕਿਉਂਕਿ ਪਹਿਲਾਂ ਉਹ ਠੇਕਾ ਪਿੰਡ ਤੋਂ ਕਰੀਬ ਬਾਹਰ ਸੀਗਾ, ਹੁਣ ਉਸ ਜਗ੍ਹਾ ਤੇ ਆਬਾਦੀ ਆ ਚੁੱਕੀ ਹੈ।
ਠੀਕ ਹੈ ਜੀ।
ਉਸ ਆਬਾਦੀ ਨੂੰ ਮੱਦੇਨਜ਼ਰ ਰੱਖਦੇ ਅਸੀਂ ਇਹਦਾ ਪਾਇਆ ਸੀ ਮਤਾ।
ਠੀਕ ਹੈ ਜੀ।
ਤੇ ਉਹ ਮਤਾ ਅਸੀਂ BDPO ਰਾਹੀਂ ਐਕਸਾਈਜ਼ ਡਿਪਾਰਟਮੈਂਟ ਨੂੰ ਭੇਜਿਆ ਸੀ, ਪਰੰਤੂ ਉਹ ਮਤਾ ਜਿਹੜਾ ਹੈਗਾ, ਕਿਉਂਕਿ ਆਪਣਾ ਅਕਤੂਬਰ ਵਿੱਚ ਚੋਣਾਂ ਹੋਈਆਂ ਸੀਗੀਆਂ ਤੇ ਉਹ ਥੋੜਾ ਮਤਾ ਲੇਟ ਹੋ ਗਿਆ ਤੇ ਉਹਦੇ ਤੇ ਕੋਈ ਕਾਰਵਾਈ ਨਹੀਂ ਹੋ ਸਕੀ। ਉਸੇ ਸੰਬੰਧ ਵਿੱਚ ਜਦੋਂ ਦੋਸ਼ੀ ਪਾਰਟੀ ਨੂੰ ਜਿਹੜਾ ਪਤਾ ਲੱਗਿਆ ਵੀ ਇਹਨਾਂ ਨੇ ਮਤਾ ਪਾਇਆ, ਤੇ ਉਹਨੇ ਮੇਰੇ ਹਰ ਇੱਕ ਮੈਂਬਰ ਨੂੰ ਜਾ ਕੇ ਪਿੰਡ ਦੇ ਵਿੱਚ ਜਿੰਨੇ ਵੀ ਮੈਂਬਰ ਸੀ ਸਾਰਿਆਂ ਨੂੰ ਕਿਹਾ ਵੀ ਤੁਸੀਂ ਉਹ ਤੇ ਦਸਤਖਤ ਕਿਉਂ ਕੀਤੇ, ਉਹਨਾਂ ਨੂੰ ਡਰਾਇਆ ਧਮਕਾਇਆ, ਪਰ ਉਹਨਾਂ ਦੀ ਇੰਨੀ ਜੁਰਤ ਨਹੀਂ ਸੀਗੀ ਜੀ ਮੇਰੇ ਕੋਲੇ ਆ ਕੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਉਹ ਇਹੀ ਰੰਜਿਸ਼ ਰੱਖਦੇ ਸੀਗੇ ਇਹਨਾਂ ਨਾਲ, ਮੈਂਬਰਾਂ ਨਾਲ।
ਠੀਕ
ਤੇ ਜ਼ਿਆਦਾ ਤੌਰ ਤੇ ਜਿਹੜਾ ਆਪਣਾ ਹੈਗਾ ਗੁਰਜੰਟ ਸਿੰਘ ਹੈ, ਇਹ SC ਪਰਿਵਾਰ ਨੂੰ ਬਿਲੋਂਗ ਕਰਦਾ ਤੇ ਇਹਦੇ ਕਰਕੇ ਇਹਦੇ ਤੇ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ, ਇਸ ਕਰਕੇ ਉਹਨਾਂ ਦੀ ਜਿਹੜੀ ਹੈਗੀ ਹੈ ਹੈਂਕੜ ਇਹਦੇ ਤੇ ਜ਼ਿਆਦਾ ਜਾਗ ਪਈ।
ਠੀਕ ਹੈ ਜੀ। ਜਾ
ਤੇ ਮਿਤੀ ਤਕਰੀਬਨ 6 ਤਰੀਕ ਨੂੰ ਇਹਦੇ ਤੇ ਇਹਨਾਂ ਨੇ ਇਹ ਜੋ ਸੁਬਾਹ ਚੱਕੀ ਨਾਲ ਆਟਾ ਪੀਸ ਰਿਹਾ ਸੀਗਾ ਤੇ ਉੱਥੇ ਇਹਦੇ ਤੇ ਹਮਲਾ ਕੀਤਾ ਤੇ ਇਹਦੀ ਕੁੱਟਮਾਰ ਕੀਤੀ।
ਠੀਕ ਹੈ ਜੀ। ਹਾਂਜੀ।
ਤੇ ਮੈਨੂੰ ਇਹ ਵੀ ਪਤਾ ਲੱਗਾ ਹੈ ਵੀ ਇਹਨੂੰ ਉੱਥੇ ਕੋਈ ਜਾਤੀ ਸੂਚਕ ਸ਼ਬਦ ਵੀ ਬੋਲਿਆ। ਉਸ ਤੋਂ ਬਾਅਦ ਇਹਨੂੰ ਮੈਡੀਕਲ ਦਾਖਲ ਕਰਾਇਆ ਗਿਆ, ਜਿੱਥੇ ਉਹਦਾ ਪੁਲਿਸ ਨੇ ਬਿਆਨ ਲਿਖ ਕੇ ਉਹਦਾ ਪਰਚਾ ਦਰਜ ਕੀਤਾ, ਪਰੰਤੂ ਜਿਹੜੀਆਂ ਹੈਗੀਆਂ ਬਣਦੀਆਂ ਧਾਰਾਵਾਂ ਦੇ ਤਹਿਤ ਉਹ ਪਰਚਾ ਨਹੀਂ ਦਰਜ ਕੀਤਾ ਗਿਆ।
ਠੀਕ ਹੈ ਜੀ। ਠੀਕ ਹੈ ਜੀ।
ਜਿਸ ਸੰਬੰਧੀ ਅਸੀਂ ਹੁਣ ਉਸ ਤੋਂ ਵੀ ਆਪਣੇ ਹਾਇਰ ਅਫਸਰਾਂ ਨੂੰ ਤੇ ਹਾਇਰ ਜਿਹੜੀ ਹੈਗੀ ਅਥਾਰਟੀ ਹੈਗੀ ਆ ਉਹਦੇ ਕੋਲ ਅਪਰੋਚ ਕਰਾਂਗੇ ਤੇ ਇਹ ਜਿਹੜਾ ਹੈਗਾ ਬਣਦੀਆਂ ਜਿਹੜੀਆਂ ਧਾਰਾਵਾਂ ਉਹਦੇ ਤਹਿਤ ਇਹ ਕਾਰਵਾਈ ਕਰਵਾਈ ਜਾਊਗੀ।
ਠੀਕ ਹੈ ਜੀ। ਸੋ ਮੈਂ ਦੱਸ ਦਿਆਂ ਕਿ ਸਰਪੰਚ ਸਾਹਿਬ ਨਾਲ ਤੁਸੀਂ ਗੱਲਬਾਤ ਕੀਤੀ ਹੈ, ਸੰਧੂ ਸਾਹਿਬ ਨਾਲ ਇਹਨਾਂ ਦੀ ਗੱਲਬਾਤ ਆਪਣੇ ਕੰਨਾਂ ਨਾਲ ਸੁਣੀ ਹੈ। ਤੇ ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦੇਣਾ। ਤੇ ਇੱਕ ਸਰਪੰਚ ਸਾਹਿਬ ਤੋਂ ਹੋਰ ਪੁੱਛੀਏ, ਸਰਪੰਚ ਸਾਹਿਬ, ਜੇਕਰ ਹੁਣ ਤੱਕ ਪ੍ਰਸ਼ਾਸਨ ਨੇ ਕੋਈ ਇਹਨਾਂ ਦੀ ਸੁਣਵਾਈ ਨਹੀਂ ਕਰੀ ਦਰਖਾਸਤ ਦੇਣ ਦੇ ਬਾਵਜੂਦ ਵੀ, ਤਾਂ ਅਗਲਾ ਸਟੈਪ ਤੁਹਾਡਾ ਕੀ ਹੋਊਗਾ ਜੀ?
ਦਰਖਾਸਤ ਨਹੀਂ ਜੀ, ਇਹਨਾਂ ਨੇ ਬਿਆਨ ਲਿਖਿਆ ਸੀ, ਬਿਆਨ ਤੇ FIR lodge ਹੋ ਗਈ ਹੈ, ਪਰ FIR ਦੇ ਵਿੱਚ ਬਣਦੀਆਂ ਧਾਰਾਵਾਂ ਨਹੀਂ ਲਾਈਆਂ ਹੋਈਆਂ, ਉਸ ਸੰਬੰਧੀ ਸਾਡੀ ਜਦੋਜਹਿਦ ਅੱਗੇ ਜਾਰੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੋ ਇਹ ਸੀ ਦੋਸਤੋ ਸਰਪੰਚ ਸਾਹਿਬ ਜਿਨ੍ਹਾਂ ਨੇ ਬੜੇ ਸਾਫ਼ ਸ਼ਬਦਾਂ 'ਚ ਦੱਸਿਆ। ਤੇ ਹੁਣ ਗੱਲ ਕਰਦੇ ਆਪਾਂ ਜਿਹੜੇ ਗੁਰਜੰਟ ਸਿੰਘ ਪੁੱਤਰ ਦਰਸ਼ਨ ਸਿੰਘ ਮੌਜੂਦਾ ਪੰਚਾਇਤ ਮੈਂਬਰ ਨੇ ਸੰਧੂ ਸਾਹਿਬ ਸਰਪੰਚ ਜੀ ਨਾਲ, ਤੇ ਉਹ ਇਸ ਟਾਈਮ ਤੁਹਾਨੂੰ ਦਿਖਾ ਦਈਏ। ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਉਹਨਾਂ ਦੀਆਂ ਜਿੱਥੇ ਜਿੱਥੇ ਉਹਨਾਂ ਦੇ ਸੱਟਾਂ ਲੱਗੀਆਂ, ਸੱਟਾਂ ਵੀ ਦਿਖਾਉਣ ਤੇ ਉਹਨਾਂ ਨਾਲ ਵੀ ਕਰਦੇ ਹਾਂ ਗੱਲਬਾਤ, ਕਿਵੇਂ ਉਹਨਾਂ ਦੀ ਕੁੱਟਮਾਰ ਕਰੀ ਗਈ ਹੈ, ਕਿੰਨੇ ਬੰਦੇ ਸੀ ਜਿਨ੍ਹਾਂ ਨੇ ਕੁੱਟਮਾਰ ਕਰੀ ਹੈ ਤੇ ਕਿਉਂ ਕੁੱਟਮਾਰ ਕਰੀ ਗਈ ਹੈ। ਉਹ ਤੁਸੀਂ ਸੁਣ ਹੀ ਚੁੱਕੇ ਹੋ ਵੀ ਠੇਕੇ ਨੂੰ ਚੁਕਾਉਣ ਦੇ ਸਬੰਧ ਨੂੰ ਲੈ ਕੇ ਜਿਹੜਾ ਮਸਲਾ ਇਹਨਾਂ ਦਾ ਜਿਹੜਾ ਭਖਿਆ ਹੋਇਆ ਸੀਗਾ। ਤੇ ਮੈਂ ਹੁਣ ਗੱਲ ਕਰਨ ਜਾ ਰਹੇ ਹਾਂ ਆਪਾਂ ਗੁਰਜੰਟ ਸਿੰਘ ਜੀ ਨਾਲ, ਜਿਹੜੇ ਮੌਜੂਦਾ ਪੰਚਾਇਤ ਮੈਂਬਰ ਨੇ। ਸੋ ਜੇਕਰ ਪੰਚਾਇਤ ਮੈਂਬਰਾਂ ਤੇ ਜਾਂ ਸਰਪੰਚਾਂ ਤੇ ਲੋਕ ਇੱਦਾਂ ਹਮਲਾ ਕਰਨ ਲੱਗ ਗਏ ਤਾਂ ਆਮ ਲੋਕਾਂ ਦਾ ਜਿਹੜਾ ਕੀ ਜੀਣਾ ਹੋਊਗਾ। ਸੋ ਮੈਂਬਰ ਸਾਹਿਬ ਜੀ, ਸਤਿ ਸ੍ਰੀ ਅਕਾਲ।
ਸ੍ਰੀ ਅਕਾਲ।
ਕੀ ਤੁਹਾਡੇ ਨਾਲ ਵਾਪਰਿਆ ਜੀ, ਕੀ ਗੱਲ ਹੋਈ ਹੈ ਪੂਰੀ ਆਪਣੇ ਸਰੋਤਿਆਂ ਨੂੰ ਦੱਸੋ।
ਕੋਈ ਗੱਲਬਾਤ ਨਹੀਂ ਸੀ ਉਹਨਾਂ ਨੇ ਮੇਰੀ ਜੀ, ਕੱਲਾ ਠੇਕੇ ਦੀ ਸੀ ਬਸ।
ਅੱਛਾ ਜੀ।
ਠੇਕੇ ਦੇ ਮਤਾ ਪਾਇਆ ਸੀ।
ਅੱਛਾ ਜੀ।
ਤੇ ਉਹਦੇ ਰੰਜਿਸ਼ ਰੱਖਦੇ ਸੀ ਮੈਂ।
ਠੀਕ ਹੈ ਜੀ। ਤੇ ਕਿੰਨੇ ਕਿੰਨੇ ਜਣੇ ਸੀਗੇ ਜੀ ਜਦੋਂ ਤੁਹਾਡੇ ਤੇ ਹਮਲਾ ਕਰਿਆ ਤੇ ਕੀ ਕੀ ਨਾਂ ਉਹਨਾਂ ਦੇ, ਕਿੰਨਾ ਕਿੰਨਾ ਨੇ ਕੁੱਟਿਆ ਤੁਹਾਨੂੰ?
ਉਹ ਜੀ ਮੈਂ ਆਟਾ ਪੀਹੀ ਜਾਂਦਾ ਸੀ 16 ਨੰਬਰ ਗਲੀ 'ਚ।
ਅੱਛਾ ਜੀ।
ਦੋ ਮੁੰਡੇ ਆਏ ਆ ਮੋਟਰਸਾਈਕਲ ਤੇ।
ਹਾਂਜੀ। ਅੱਛਾ ਜੀ।
ਆਉਣ ਸਾਰ ਪਟਾ ਹੀ ਲਿਆ।
ਉਹਨਾਂ ਮੁੰਡਿਆਂ ਦੇ ਕੋਈ ਨਾਮ ਦਾ ਪਤਾ ਹੋਵੇ?
ਨਹੀਂ, ਮੈਨੂੰ ਪੱਕਾ ਨਹੀਂ ਕੀ। ਹਾਂਜੀ, ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ, ਹੈਪੀ ਸਿੰਘ ਜੀ।
ਪਰਵਿੰਦਰ ਸਿੰਘ ਤੇ ਹੈਪੀ ਸਿੰਘ।
ਹਾਂਜੀ ਹਾਂਜੀ।
ਇਹ ਤੁਹਾਡੇ ਪਿੰਡ ਦੇ ਹੀ ਵਸਨੀਕ ਹੈ ਜੀ?
ਹਾਂ, ਪਿੰਡ ਦੇ ਜੀ, ਪਿੰਡ ਦੇ।
ਇਹ ਜਿਹੜਾ ਇਹ ਬੰਦਿਆਂ ਨੇ ਜਿਹੜੇ ਨੇ ਤੇਰੇ ਤੇ ਹਮਲਾ ਕਰਿਆ, ਇਹਨਾਂ ਨੇ ਕਿਉਂ ਹਮਲਾ ਕਰਿਆ? ਕੀ ਠੇਕੇ ਨਾਲ ਇਹਨਾਂ ਦਾ ਕੀ ਸੰਬੰਧ ਹੈ ਜੀ?
ਬਸ ਠੇਕਾ ਇਹਨਾਂ ਦੇ ਵਾਹਨ ਚ ਆ ਜੀ, ਵਾਹਨ ਚ ਚੁਕਾਉਂਦੇ ਸੀ।
ਅੱਛਾ, ਇਹਨਾਂ ਦੇ ਵਾਹਨ ਚ ਠੇਕਾ।
ਹਾਂਜੀ।
ਇਹ ਕਹਿੰਦੇ ਵੀ ਅਸੀਂ ਵਾਹਨ ਚੋਂ ਠੇਕਾ ਨਹੀਂ ਚੱਕਣ ਦੇਣਾ। ਤੇ ਹੋਰ ਤੁਹਾਡੇ ਹੁਣ ਕਿੰਨੀ ਕੁ ਜਿਹੜੀ ਗਹਿਰੀ ਸੱਟ ਕਿੰਨੀ ਕੁ ਲੱਗੀ ਹੋਈ ਹੈ?
ਸਾਰਾ ਪਾਸਾ ਕੁੱਟਿਆ ਜੀ, ਇੱਥੋਂ ਲੈ ਕੇ, ਧੌਣ ਤੋਂ ਲੈ ਕੇ ਗਿੱਟੇ ਤੱਕ।
ਅੱਛਾ ਜੀ। ਠੀਕ ਹੈ ਜੀ। ਇਹ ਜਿਹੜੀ ਆ ਪਲਾਸਟਰ ਹੋਇਆ ਹੋਇਆ ਲੱਤ ਤੇ, ਇਹ ਕੀ ਫ੍ਰੈਕਚਰ ਹੋਈ ਵੀ ਹੈ ਜੀ?
ਆ ਇਹਦੇ ਤੇ ਟਾਂਕੇ ਲੱਗੇ ਆ ਜੀ, ਇਹਦੇ ਤੇ ਵੀ ਗਿੱਟੇ।
ਕਿੰਨੇ ਟਾਂਕੇ ਲੱਗੇ ਉਹ ਤਾਂ ਪਤਾ ਹੋਣਾ ਤੁਹਾਨੂੰ?
ਉਹ ਮੰਨ ਲਓ ਵੀ 5 ਕਿ 6 ਆ ਜੀ, ਅੰਦਾਜ਼ਾ ਜਿਹਾ।
ਲਗਭਗ 6 ਤੋਂ 5 ਟਾਂਕੇ, 5 ਤੋਂ 6 7 ਟਾਂਕੇ ਲੱਗੇ ਹੋਏ ਆ ਜਿਹੜੇ। ਜੀ, ਕੀ ਕੀ ਉਹਨਾਂ ਕੋਲੇ ਹਥਿਆਰ ਸੀ, ਕਾਹਦੇ ਨਾਲ ਤੁਹਾਡੀ ਕੁੱਟਮਾਰ ਹੋਈ?
ਉਹਨਾਂ ਕੋਲ ਜੀ ਇੱਕ ਸੀ ਆ, ਦੂਜਾ ਆਹ ਫੇਸਵਾਲ, ਇੱਕ ਕਰਚ ਸੀ ਆ।
ਤੇ ਆਉਣ ਸਾਰ ਤੈਨੂੰ ਕੀ ਬੋਲੇ ਆ?
ਉਹਨਾਂ ਨੇ ਆਖਿਆ ਹੁਣ ਸਾਰ ਚੂੜਾ ਚ ਮੇਰੇ ਤੈਨੂੰ ਮੈਂ ਛੱਡਣਾ ਨਹੀਂ।
ਯਾਨੀ ਕਿ ਜਾਤੀ ਅਪਸ਼ਬਦ ਬੋਲ ਕੇ ਉਸ ਤੋਂ ਬਾਅਦ ਤੇਰੇ ਤੇ ਵਾਰ ਕਰਨਾ ਸ਼ੁਰੂ ਕਰ
ਉਹਦੇ ਕਰਤਾ ਜੀ, ਉਹਦੀ ਡਹੀ ਪਈ ਬਸ।
ਤੇ ਹੁਣ ਤੁਸੀਂ ਕੀ ਮੰਗ ਕਰਨੀ ਚਾਹੁੰਦੇ ਹੋ?
ਹੁਣ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਬਸ।
ਤੋ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਜਥੇਦਾਰ, ਤੇ ਉਹਨਾਂ ਨਾਲ ਵੀ ਕਰਵਾਉਣੇ ਆ ਤੁਹਾਡੀ ਗੱਲਬਾਤ। ਜਥੇਦਾਰ ਜੀ, ਸਤਿ ਸ੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਪਰਿਵਾਰ ਤੇ ਭਾਣਾ ਵਾਪਰਿਆ ਜੀ, ਤੇ ਕੀ ਤੁਸੀਂ ਇਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਇਹ ਬਹੁਤ ਮੰਦਭਾਗੀ ਘਟਨਾ ਜੀ, ਕਿਉਂ ਜਿਹੜੇ ਇਸ ਤਰ੍ਹਾਂ ਜੇ ਮੌਜੂਦਾ ਮੈਂਬਰਾਂ ਤੇ ਪੰਚਾਇਤ ਦੇ ਨੁਮਾਇੰਦਾ ਮੈਂਬਰ ਆ ਜੀ, ਇਹਨਾਂ ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਹੋਣ ਲੱਗ ਗਈਆਂ ਤੇ ਆਮ ਜਨਤਾ ਦਾ ਫਿਰ ਕੀ ਬਣੂਗਾ? ਬਾਕੀ ਦੂਜੀ ਗੱਲ ਹੈ, ਅਪਸ਼ਬਦ ਬੋਲੇ ਗਏ, ਜਾਤੀ ਸੂਚਕ ਸ਼ਬਦ ਬੋਲੇ ਗਏ, ਕੁੱਟਿਆ ਮਾਰਿਆ ਗਿਆ।
ਠੀਕ ਹੈ।
ਤੇ ਅਸੀਂ ਅੱਜ ਤੋਂ 4 ਦਿਨ ਪਹਿਲਾਂ ਸਾਦਕ ਚੌਂਕ ਵੀ ਬੰਦ ਕੀਤਾ ਸੀ। ਜ਼ਿਲ੍ਹਾ ਜਥੇਦਾਰ ਬਾਬਾ ਜਸਵੰਤ ਸਿੰਘ ਜੀ ਰੰਗਰੇਟਾ, ਜ਼ਿਲ੍ਹਾ ਜਥੇਦਾਰ ਮੁਕਤਸਰ ਸਾਹਿਬ, ਬਾਬਾ ਮਨਮੋਹਨ ਸਿੰਘ ਜੀ ਜ਼ਿਲ੍ਹਾ ਜਥੇਦਾਰ ਬਠਿੰਡਾ, ਦਾਸ ਜਥੇਦਾਰ ਬਲਜਿੰਦਰ ਸਿੰਘ ਮਹਾਂਕਾਲ ਸਾਦਕ ਵਾਲੇ, ਜ਼ਿਲ੍ਹਾ ਜਥੇਦਾਰ ਫਰੀਦਕੋਟ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਸੋ ਸਾਡੇ ਤਿੰਨੇ ਜਥੇਦਾਰਾਂ ਦੀ ਕਮਾਂਡ ਦੇ ਵਿੱਚ ਅਸੀਂ ਉਹ ਚੌਂਕ ਜਾਮ ਕੀਤਾ ਸੀ।
ਠੀਕ ਹੈ ਜੀ।
ਪਰ ਸਾਨੂੰ ਡੀਐਸਪੀ ਤਰਲੋਚਨ ਸਿੰਘ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਤੇ ਸਾਨੂੰ ਦਫ਼ਤਰ ਬੁਲਾਇਆ ਗਿਆ।
ਹਾਂਜੀ। ਠੀਕ ਹੈ ਜੀ।
ਦਫ਼ਤਰ ਬੁਲਾ ਕੇ ਉਹਨਾਂ ਨੇ ਇੱਕ ਦਿਨ ਦਾ ਸਮਾਂ ਸਾਡੇ ਤੋਂ ਮੰਗਿਆ ਸੀਗਾ ਤੇ ਅੱਜ ਚੌਥਾ ਦਿਨ ਹੋ ਗਿਆ ਜੀ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਸਾਡਾ ਅੱਜ ਤਾਂ ਡੀਐਸਪੀ ਸਾਹਿਬ ਨੇ ਸਾਡਾ ਫੋਨ ਵੀ ਨਹੀਂ ਚੱਕਿਆ।
ਇਹ ਜਿਹੜਾ ਭਖਦਾ ਹੋਇਆ ਮਾਮਲਾ ਤੁਹਾਡੇ ਨਜ਼ਰ ਕਰਨ ਲੱਗੇ ਆ, ਤੇ ਸੋ ਅਗਲੀ ਜਿਹੜੀ ਕਾਰਵਾਈ ਹੈ ਉਹ ਕੀ ਹੁੰਦੀ ਹੈ, ਕੀ ਪੁਲਿਸ ਕਰਦੀ ਹੈ, ਉਹ ਤੁਹਾਨੂੰ ਫੇਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਮਿਲਦੇ ਆ ਜਲਦੀ ਅਗਲੀ ਖਾਸ ਰਿਪੋਰਟ ਦੇ ਨਾਲ। ਜੁੜੇ ਰਹਿਣਾ ਸਾਡੇ ਨਾਲ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼। ਤਦ ਤੱਕ ਲਈ ਸਤਿ ਸ੍ਰੀ ਅਕਾਲ।
ਹੈਲੋ, ਹੈਲੋ।
ਹੈਲੋ।
ਹਾਂਜੀ।
ਹਾਂਜੀ, SHO ਸਾਹਿਬ ਨਵਦੀਪ ਸਰ ਜੀ ਗੱਲ ਕਰ ਰਹੇ ਜੀ?
ਹਾਂਜੀ।
ਸਰ, ਮੈਂ ਪ੍ਰੈਸ ਰਿਪੋਰਟਰ ਗੱਲ ਕਰ ਰਿਹਾ ਸਤਪਾਲ ਸਿੰਘ, ਦਿੱਲੀ ਕ੍ਰਾਈਮ ਨਿਊਜ਼ ਤੋਂ।
ਦਿੱਲੀ?
ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਤੋਂ।
ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼, ਇਹ ਕਿੱਥੋਂ ਦਾ ਹੈ ਜੀ ਚੈਨਲ?
ਸਰ, ਦਿੱਲੀ ਤੋਂ।
ਨਹੀਂ, ਤੁਸੀਂ ਦਿੱਲੀ ਤੋਂ ਬੋਲ ਰਹੇ ਹੋ?
ਦਿੱਲੀ ਦੀ ਮੀਡੀਆ ਨਾਲ ਜੁੜਿਆ ਜੀ, ਪ੍ਰੈਸ ਰਿਪੋਰਟਰ ਸਤਪਾਲ ਗੱਲ ਕਰ ਰਿਹਾ ਫਾਜ਼ਿਲਕਾ ਤੋਂ।
ਨਹੀਂ, ਕੋਈ ਨਹੀਂ ਭਾਜੀ, ਕੋਈ ਨਹੀਂ, ਅਸੀਂ ਤਾਂ ਵੈਸੇ ਹੀ ਸਤਿਕਾਰ ਕਰਦੇ ਹਾਂ ਸਾਰਿਆਂ ਦਾ। ਇਹ ਮਤਲਬ ਇਹ ਲੋਕਲ ਚੈਨਲ ਹੈ ਕਿ YouTube channel ਹੈ?
ਜੀ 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 ਸਰ, ਇਹ ਨੈਸ਼ਨਲ ਨਿਊਜ਼ ਪੇਪਰ ਹੈ ਜੀ।
ਓਕੇ ਓਕੇ, ਅੱਛਾ, ਅਖਬਾਰ, ਪ੍ਰਿੰਟ ਮੀਡੀਆ।
ਹਾਂਜੀ ਹਾਂ।
ਅੱਛਾ ਅੱਛਾ, ਹਾਂ, ਦੱਸੋ ਜੀ।
ਜੀ ਜੀ ਜੀ। ਜਿਹਦੇ ਵਿੱਚ ਸਰ ਤੁਹਾਡਾ ਪੱਖ ਜਾਣਨਾ ਸੀ, ਅਸੀਂ ਖਬਰ ਚਲਾਉਣੀ ਸੀ।
ਹਾਂ ਹਾਂ, ਦੱਸੋ ਜੀ।
ਇੱਕ ਪਿੰਡ ਬੀਹਲੇ ਵਾਲੇ ਤੋਂ ਗੁਰਜੰਟ ਸਿੰਘ ਦਾ ਮਸਲਾ ਹੈ ਸਰ, ਜਿਹਦੇ ਵਿੱਚ FIR ਕੱਟੀ ਗਈ ਆ 0119।
ਹਾਂ ਹਾਂ। ਹਾਂ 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 ਹਾਂ, ਹਾਂ, ਠੀਕ ਹੈ।
ਉਹਨਾਂ ਦਾ ਅਸੀਂ ਪੱਖ ਜਾਣਿਆ, ਜਿਹਦੇ ਵਿੱਚ ਉਹ ਕਹਿ ਰਹੇ ਆ ਕਿ ਸਾਡੀ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋ ਰਹੀ।
ਉਹ ਐਕਚੁਅਲੀ ਉਹ ਹੈ ਜੀ, ਉਹ ਕਹਿੰਦੇ ਵੀ ਇੱਥੇ SC act ਲਾ ਦਿਓ ਜੀ।
ਜੀ।
SC act ਲਾਉਣਾ ਜਿਹੜਾ ਅਧਿਕਾਰ ਹੈ, ਉਹ ਜੀਓ ਸਾਹਿਬ ਲਾਉਂਦੇ ਨੇ ਇਨਕੁਆਇਰੀ ਤੋਂ ਬਾਅਦ।
ਜੀ।
ਉਹ ਇਨਕੁਆਇਰੀ ਚੱਲ ਰਹੀ ਹੈ ਜੀ ਜੀਓ ਸਾਹਿਬ ਕੋਲ, ਉਹਨਾਂ ਤੋਂ ਜ਼ਿਆਦਾ ਪਤਾ ਲੱਗ ਜੂ ਤੁਹਾਨੂੰ ਜੀ।
ਜੀ ਜੀ।
Thank you sir, thank you.
Okay sir, thank you.
Okay sir.
Delhi crime national news, नजर सब पर।